ਆ ਜਿਹੜੀਆਂ ਸੜੀਆਂ ਕਾਂਗਰਸ ਦੀਆਂ ਲੀਰਾਂ ਨੇ, ਜਿਹੜੀਆਂ ਗੁਰੂ ਦੇ ਨਾਂ ਤੇ ਵੀ ਬੇਅਦਬੀ ਦੇ ਨਾਂ ਤੇ ਵੀ ਸਿਆਸਤ ਕਰਦੀਆਂ ਨੇ, ਇਹਨਾਂ ਨੂੰ ਲਾਹਨਤਾਂ ਪਾਓ, ਡੰਡਾ ਦਿਓ ਇਹਨਾਂ ਦੀ ਗਰਦਨ ਦੇ ਵਿੱਚ, ਇਹਨਾਂ ਦੇ ਮੂੰਹ ਦੇ ਵਿੱਚ ਹੁਣ ਕਿ ਬੋਲੋ।
ਝੰਜਰ ਸਾਹਿਬ, ਇੱਕ ਨਾ ਸਵਾਲ ਹੈ, ਮਲੇਰਕੋਟਲਾ ਵਿਖੇ ਵੀ ਕੁਰਾਨ ਸ਼ਰੀਫ ਦੀ ਜਦੋਂ ਬੇਅਦਬੀ ਹੁੰਦੀ, ਨਰੇਸ਼ ਯਾਦਵ ਦਾ ਜਿਹੜਾ ਨਾਮ ਸਾਹਮਣੇ ਆਉਂਦਾ ਹੈ ਤੇ ਅੱਜ ਇੱਕ ਤਸਵੀਰ ਨਿਕਲਦੀ ਪਈ ਹੈ, ਐਡਵੋਕੇਟ ਹਰਪਾਲ ਸਿੰਘ ਚੀਮਾ ਦਾਅਵਾ ਕਰਦੇ ਪਏ ਨੇ ਕਿ ਉੱਥੇ ਜਾਂ
ਮੈਂ ਕਿਹਾ ਕਿਹੜਾ ਹਰਪਾਲ ਚੀਮਾ? ਹਰਪਾਲ ਚੀਮਾ ਕਿਹੜਾ ਕਲਰਕ ਆ ਇੱਕ, ਉਹ ਖਜ਼ਾਨਾ ਮੰਤਰੀ ਆ ਉਹ, ਉਹਦੀ ਇੱਕ ਕਲਰਕ ਜਿੰਨੀ ਔਕਾਤ ਨਹੀਂ ਹੈਗੀ ਹਰਪਾਲ ਚੀਮੇ ਦੀ। ਇੱਥੇ ਮੁੱਖ ਮੰਤਰੀ ਦੀ ਔਕਾਤ ਨਹੀਂ ਹੈਗੀ ਇੱਕ ਕਲਰਕ ਤੋਂ ਵੱਧ। ਮੁੱਖ ਮੰਤਰੀ ਦੇ ਪੱਲੇ ਕੀ ਆ? ਮੁੱਖ ਮੰਤਰੀ ਦੇ ਪੱਲੇ ਕੀ ਆ? ਕਹਿੰਦਾ ਹਰਾ ਪੈਨ ਚੱਲੂਗਾ Punjab ਦੇ ਨੌਜਵਾਨਾਂ ਦੇ ਹੱਕ ਦੇ ਵਿੱਚ। ਹਰਾ ਪੈਨ ਤੋੜ ਕੇ ਅਗਲੇ ਨੇ ਧਾਰ ਨਹੀਂ ਮਾਰੀ ਤੇਰੇ ਹਰੇ ਪੈਨ ਦੀ, ਉਹ ਭਗਾ ਕੇ ਮਾਰਿਆ ਅਗਲੇ ਡਸਟਬਿਨ ਦੇ ਵਿੱਚ। ਅਗਲੇ ਕਹਿੰਦੇ ਅਸੀਂ ਪ੍ਰਿੰਸੀਪਲ ਸੈਕਟਰੀ ਤੋਂ ਸਿੱਧੇ ਸਾਈਨ ਕਰਾ ਲਾਂਗੇ। ਇੱਥੇ ਮੁੱਖ ਮੰਤਰੀ ਦੀ ਔਕਾਤ ਕਲਰਕ ਤੋਂ ਵੱਡੀ ਨਹੀਂ। ਇੱਥੇ ਹਰਪਾਲ ਚੀਮਾ, ਮੈਂ ਸਮਝਦਾ ਇੱਕ ਪੀਅਨ ਦੀ ਵੀ ਔਕਾਤ ਹੁੰਦੀ ਹੈ ਇੱਕ। ਤੁਹਾਡੀ ਇਹ ਬਣੇ ਫਿਰਦੇ ਨੇ ਖਜ਼ਾਨਾ ਮੰਤਰੀ, ਮੰਤਰੀ ਕਿਹੜੇ ਮੰਤਰੀ ਸੰਤਰੀ, ਐਮਐਲਏ, ਐਮਐਲਏਆਂ ਦੀ ਔਕਾਤ ਪਿੰਡ ਦੇ ਚੌਕੀਦਾਰ ਦੀ ਵੀ ਇੱਜ਼ਤ ਹੁੰਦੀ ਆ। ਇਹਨਾਂ ਦੇ ਐਮਐਲਏਆਂ ਦੀ ਚੌਕੀਦਾਰ ਜਿੰਨੀ ਵੀ ਇੱਜ਼ਤ ਨਹੀਂ, ਪਿੰਡ ਦੀ ਚੌਕੀਦਾਰ ਵੀ ਲੱਗਣਾ, ਆਓ ਜੀ ਚੌਕੀਦਾਰ ਸਾਹਿਬ। ਇਹਨਾਂ ਦੇ ਐਮਐਲਏ ਭ੍ਰਿਸ਼ਟਾਚਾਰ ਨਾਲ ਭਰੇ ਪਏ ਨੇ। ਕਿਹੜੀਆਂ ਕਿਹੜੀਆਂ ਕਾਲੀ ਨੀਲੀਆਂ ਪੀਲੀਆਂ ਪਤਾ ਨਹੀਂ ਕਿਹੜੀਆਂ ਕਿਹੜੀਆਂ ਵੀਡੀਓ ਤੀਏ ਦਿਨ ਆ ਜਾਂਦੀਆਂ ਨੇ। ਗੁਰੂ ਦੇ ਪਵਿੱਤਰ ਕੁਰਾਨ ਸ਼ਰੀਫ ਦੀ ਬੇਅਦਬੀ ਹੋਈ, ਫੜਿਆ ਕੌਣ ਗਿਆ, ਦੋਸ਼ੀ ਕੌਣ ਪਾਇਆ ਗਿਆ? ਆ ਨਰੇਸ਼ ਯਾਦਵ ਇਹਨਾਂ ਦਾ ਦਿੱਲੀ ਵਾਲਾ ਐਮਐਲਏ। ਮੇਰੀ ਮੀਡੀਆ ਨੂੰ ਬੇਨਤੀ ਆ, ਦਿਖਾ ਦਿਓ ਲੋਕਾਂ ਨੂੰ ਸੀਸਾ, ਉਹ ਨਰੇਸ਼ ਯਾਦਵ ਨੂੰ ਪਤੰਦਰਾਂ ਨੇ ਟਿਕਟ।